ਜ਼ਰੂਰੀ ਚੀਜ਼ਾਂ ਯਾਦ ਨਹੀਂ ਰਹਿੰਦੀਆਂ, ਕਿੱਥੇ ਕੀ ਰੱਖਿਆ ਰੱਖ ਕੇ ਭੁੱਲ ਜਾਂਦੇ ਹੋ। ਕੁਝ ਨਵਾਂ ਕਰਨ ਦਾ ਮਨ ਤਾਂ ਕਰਦਾ ਹੈ, ਪਰ ਦਿਮਾਗ ਕੰਮ ਨਹੀਂ ਕਰਦਾ। ਬੱਚਿਆਂ ਨੂੰ ਪੇਪਰ ਤੋਂ ਪਹਿਲਾਂ ਯਾਦ ਕੀਤਾ ਚੈਪਟਰ ਭੁੱਲ ਜਾਂਦਾ ਹੈ ਤੇ ਵੱਡੇ ਐਨਕ ਕਿੱਥੇ ਰੱਖੀ ਸੀ ਇਹ ਹੀ ਭੁੱਲ ਜਾਂਦਾ ਹੈ। ਕਿਵੇਂ ਕਰੀਏ ਦਿਮਾਗ ਨੂੰ ਤੇਜ਼? ਹਰ ਇੱਕ ਦਾ ਇਹੀ ਸਵਾਲ। ਖਾਈਏ ਮਹਿੰਗੇ ਪ੍ਰੋਡਕਟ ਜਾਂ ਫਿਰ ਕਰਾਈਏ ਸਿਰ ਦੀ ਮਸਾਜ? ਕੋਈ ਤਾਂ ਦੱਸੋ ਦਿਮਾਗ ਤੇਜ਼ ਕਰਨ ਦਾ ਸਹੀ ਇਲਾਜ। Health advice with Harjot Kaur.
ਬਦਾਮ ਖਾਓ ਤੇ ਦਿਮਾਗ ਨੂੰ ਤੇਜ਼ ਬਣਾਓ, ਜਾਂ ਫਿਰ ਦਿਮਾਗ ਦੀ ਤਰ੍ਹਾਂ ਦਿਖਣ ਵਾਲੇ ਅਖਰੋਟ ਖਾਓ ਤੇ ਦਿਮਾਗ ਨੂੰ ਘੋੜੇ ਦੀ ਤਰ੍ਹਾਂ ਤੇਜ਼ ਭਜਾਓ। ਕੀ ਇਹ ਵਾਕਈ ਸੱਚ ਹੈ? ਆਖਿਰ ਐਸੀਆਂ ਚੀਜ਼ਾਂ ਵਿੱਚ ਕੀ ਹੁੰਦਾ ਹੈ ਜਿਨ੍ਹਾਂ ਨੂੰ ਖਾਣ ਤੋਂ ਬਾਅਦ ਦਿਮਾਗ ਤੇਜ਼ ਚੱਲਣ ਲੱਗਦਾ ਹੈ? ਹਰ ਘਰ ਦੇ ਵਿੱਚ ਅਸੀਂ ਵੇਖਦੇ ਹਾਂ, ਐਗਜ਼ਾਮਸ ਤੋਂ ਪਹਿਲਾਂ, ਪੇਪਰਾਂ ਤੋਂ ਪਹਿਲਾਂ ਮਾਵਾਂ ਆਪਣੇ ਬੱਚਿਆਂ ਨੂੰ ਇਹ ਨਸੀਹਤ ਜ਼ਰੂਰ ਦਿੰਦੀਆਂ ਨੇ ਕਿ ਪੜ੍ਹਿਆ ਹੋਇਆ ਯਾਦ ਰਹੇਗਾ ਜੇ ਬਦਾਮ ਜ਼ਰੂਰ ਖਾਓਗੇ। ਤਾਂ ਫਿਰ ਦੱਸਾਂਗੇ ਆਖਿਰ ਅਜਿਹਾ ਕੀ ਹੁੰਦਾ ਹੈ ਅਜਿਹੇ ਫੂਡਸ ਦੇ ਵਿੱਚ ਜਿਸ ਦੇ ਨਾਲ ਤੁਸੀਂ ਆਪਣੇ ਦਿਮਾਗ ਨੂੰ ਤੇਜ਼ ਬਣਾ ਸਕਦੇ ਹੋ। ਯਾਨੀ ਕਿ ਅੱਜ ਦੀ ਵੀਡੀਓ ਬਹੁਤ ਹੀ ਇੰਟਰਸਟਿੰਗ ਰਹਿਣ ਵਾਲੀ ਹੈ। ਤਿੰਨ ਸੁਪਰ ਫੂਡਸ ਦੱਸਾਂਗੇ ਦਿਮਾਗ ਦੀ ਯਾਦਾਸ਼ਤ ਸ਼ਕਤੀ ਨੂੰ ਵਧਾਉਣ ਦੇ ਲਈ। ਸਵਾਗਤ ਹੈ ਜੀ ਸਾਰਿਆਂ ਦਾ, ਤੁਸੀਂ ਵੇਖ ਰਹੇ ਹੋ health awareness programme Health Advice with Harjot Kaur. ਬੜੀ ਹੀ ਇੰਟਰਸਟਿੰਗ ਰਹਿਣ ਵਾਲੀ ਹੈ ਅੱਜ ਦੀ ਵੀਡੀਓ, ਤਾਂ ਫਿਰ ਬਿਨਾਂ ਦੇਰ ਕੀਤਿਆਂ ਕਰਦੇ ਹਾਂ ਸ਼ੁਰੂਆਤ ਇਸ ਖਾਸ ਜਾਣਕਾਰੀ ਦੀ।
ਸਾਡੀ ਬਾਡੀ ਦਾ ਪੂਰਾ ਸਰਕਟ ਸਾਡੇ ਦਿਮਾਗ ਦੇ ਨਾਲ ਜਾ ਕੇ ਜੁੜਿਆ ਹੋਇਆ ਹੈ। ਦਿਮਾਗ ਨੂੰ ਅਸੀਂ ਆਪਣੀ ਬਾਡੀ ਦਾ ਪਾਵਰ ਹਾਊਸ ਵੀ ਕਹਿ ਸਕਦੇ ਹਾਂ। ਅਖਰੋਟ ਦੀ ਤਰ੍ਹਾਂ ਦਿਖਣ ਵਾਲੇ ਸਾਡੇ ਦਿਮਾਗ ਦੀ ਮਦਦ ਦੇ ਨਾਲ ਹੀ ਅਸੀਂ ਦੇਖ ਸੁਣਿਆ ਚੱਲ ਸਕਦੇ ਹਾਂ, ਤਿਕੜਮ ਲਗਾ ਸਕਦੇ ਹਾਂ, ਕਿਸੇ ਦੇ ਨਾਲ ਗੁੱਸਾ ਤਾਂ ਕਿਸੇ ਦੇ ਨਾਲ ਪਿਆਰ ਕਰ ਸਕਦੇ ਹਾਂ। ਸਾਡੀਆਂ ਯਾਦਾਂ, ਉਮੀਦਾਂ ਸਾਰੀਆਂ ਇਸ ਦਿਮਾਗ ਦੇ ਵਿੱਚ ਹੀ ਤਾਂ ਲੁਕੀਆਂ ਰਹਿੰਦੀਆਂ ਨੇ। ਸਾਡੀ ਬਾਡੀ ਦੀ 20% ਐਨਰਜੀ ਦਾ ਇਸਤੇਮਾਲ ਸਾਡਾ ਦਿਮਾਗ ਹੀ ਤਾਂ ਕਰਦਾ ਹੈ। ਸਾਡੇ ਦਿਮਾਗ ਦੀ ਨਿਊਰੋਨ ਨਾਮ ਦੀਆਂ ਕੋਸ਼ਿਕਾਵਾਂ ਹੁੰਦੀਆਂ ਨੇ ਅਤੇ ਉਹ ਇਸ ਐਨਰਜੀ ਨੂੰ ਇਸਤੇਮਾਲ ਕਰਦੀਆਂ ਨੇ। ਇਸ ਐਨਰਜੀ ਦੀ ਜ਼ਰੂਰਤ ਇਹਨਾਂ ਨਿਊਰੋਨਸ ਨਾਮ ਦੀਆਂ ਕੋਸ਼ਿਕਾਵਾਂ ਨੂੰ ਲਗਾਤਾਰ ਰਹਿੰਦੀ ਹੈ। ਤਕਰੀਬਨ 86 ਅਰਬ ਨਿਊਰੋਨ ਸਾਡੇ ਦਿਮਾਗ ਦੇ ਵਿੱਚ ਹੁੰਦੇ ਨੇ। ਇਹ ਸਾਰੇ ਨਿਊਰੋਨ ਇੱਕ ਦੂਜੇ ਦੇ ਨਾਲ ਜੁੜੇ ਰਹਿੰਦੇ ਨੇ। ਸਾਰੇ ਨਿਊਰੋਨਸ ਦਾ ਇੱਕ ਦੂਜੇ ਦੇ ਨਾਲ ਸਹੀ ਕਨੈਕਸ਼ਨ ਹੋਣ ਤੇ ਹੀ ਤਾਂ ਸਾਡੀ ਬਾਡੀ ਸਹੀ ਢੰਗ ਦੇ ਨਾਲ ਕੰਮ ਕਰ ਪਾਉਂਦੀ ਹੈ ਅਤੇ ਇਸੀ ਕਨੈਕਸ਼ਨ ਨੂੰ ਸਹੀ ਢੰਗ ਨਾਲ ਬਣਾਏ ਰੱਖਣ ਦੇ ਲਈ ਲੱਗਦੀ ਹੈ ਸਭ ਤੋਂ ਜ਼ਿਆਦਾ ਐਨਰਜੀ, ਕਿਉਂਕਿ ਇਹਨਾਂ ਕਨੈਕਸ਼ਨਸ ਦੇ ਨਾਲ ਹੀ ਹਰ ਨਿਊਰੋਨ ਨੂੰ ਮਿਲਦੇ ਨੇ ਇਲੈਕਟ੍ਰਿਕ ਸਿਗਨਲ। ਕਿਸੇ ਇੱਕ ਵੀ ਕਨੈਕਸ਼ਨ ਵਿੱਚ ਖਰਾਬੀ ਦੇ ਨਾਲ ਪੂਰਾ ਸਿਸਟਮ ਖਰਾਬ ਹੋ ਸਕਦਾ ਹੈ। ਦਿਮਾਗ ਦਾ ਹਰ ਹਿੱਸਾ ਅਲੱਗ-ਅਲੱਗ ਕੰਮ ਕਰਦਾ ਹੈ। ਲਿਸਟ ਵਿੱਚ ਸਭ ਤੋਂ ਪਹਿਲਾ ਨਾਮ ਹੈ ਬਲੂਬੈਰੀ। ਬੇਰੀਜ਼ ਵਿੱਚ ਫਲੇਵੋਨੋਇਡਸ ਨਾਮ ਦੇ ਕੈਮੀਕਲ ਹੁੰਦੇ ਨੇ। ਇਹ ਇਨਫਲੇਮੇਸ਼ਨ ਨੂੰ ਰੋਕਣ ਦਾ ਕੰਮ ਕਰਦੇ ਨੇ ਅਤੇ ਦਿਮਾਗ ਨੂੰ ਬਚਾਉਂਦੇ ਨੇ। ਇੱਕ ਸਟੱਡੀ ਵਿੱਚ 26 ਲੋਕਾਂ ਨੂੰ 12 ਹਫ਼ਤਿਆਂ ਤੱਕ ਹਰ ਰੋਜ਼ ਬਲੂਬੈਰੀ ਜੂਸ ਦਿੱਤਾ ਗਿਆ। 12 ਹਫ਼ਤਿਆਂ ਬਾਅਦ ਇਹਨਾਂ ਦੇ ਦਿਮਾਗ ਦੇ ਵਿੱਚ ਖੂਨ ਤੇਜ਼ੀ ਦੇ ਨਾਲ ਦੌੜ ਰਿਹਾ ਸੀ, ਖਾਸ ਤੌਰ ਤੇ ਉਹਨਾਂ ਹਿੱਸਿਆਂ ਵਿੱਚ ਜੋ ਸਾਨੂੰ ਬੁੱਧੀਮਾਨ ਬਣਾਉਂਦੇ ਨੇ। ਕੀ ਤੁਸੀਂ ਜਾਣਦੇ ਹੋ ਅਜਿਹਾ ਕਿਉਂ ਹੋਇਆ? ਅਜਿਹਾ ਇਸ ਲਈ ਹੋਇਆ ਕਿਉਂਕਿ ਨੀਲੇ ਜਾਂ ਬੈਂਗਣੀ ਰੰਗ ਦੇ ਫਲਾਂ ਦੇ ਵਿੱਚ ਅਜਿਹੇ ਐਂਟੀਆਕਸੀਡੈਂਟਸ ਹੁੰਦੇ ਨੇ ਜੋ ਸਿਹਤ ਦੇ ਲਈ ਕਾਫੀ ਚੰਗੇ ਹੁੰਦੇ ਨੇ, ਜੋ ਦਿਮਾਗ ਨੂੰ ਬੁੱਢਾ ਹੋਣ ਤੋਂ ਰੋਕਦੇ ਨੇ।
ਦੂਜੇ ਨੰਬਰ ਤੇ ਨੇ ਹਰੀਆਂ ਸਬਜ਼ੀਆਂ, ਖਾਸ ਕਰਕੇ ਪੱਤੇ ਅਤੇ salad. ਹੁਣ ਤੱਕ ਤੁਸੀਂ ਇਹੀ ਸੋਚਦੇ ਹੋਣੇ ਜਾਂ ਤੁਹਾਨੂੰ ਇਹੀ ਲੱਗਦਾ ਹੋਵੇਗਾ ਕਿ ਹਰੀਆਂ ਸਬਜ਼ੀਆਂ ਨੂੰ ਖਾ ਕੇ ਅਸੀਂ ਸਿਰਫ ਵਜ਼ਨ ਘਟਾ ਸਕਦੇ ਹਾਂ, ਪਤਲੇ ਹੋ ਸਕਦੇ ਹਾਂ, ਉਸ ਦੇ ਲਈ ਇਸਤੇਮਾਲ ਕਰ ਸਕਦੇ ਹਾਂ। ਜੀ ਨਹੀਂ, ਇਸ ਨੂੰ ਖਾਣ ਦੇ ਨਾਲ ਕ੍ਰਿਸਟਲਾਈਜ਼ ਇੰਟੈਲੀਜੈਂਸ ਡਿਵੈਲਪ ਹੁੰਦੀ ਹੈ, ਯਾਨੀ ਅਸੀਂ ਸਾਰੀ ਜ਼ਿੰਦਗੀ ਵਿੱਚ ਜੋ ਕੁਝ ਵੀ ਸਿੱਖਿਆ ਹੈ ਉਸ ਨੂੰ ਸਹੀ ਤਰ੍ਹਾਂ ਨਾਲ ਪੂਰੀ ਜ਼ਿੰਦਗੀ ਵਿੱਚ ਇਸਤੇਮਾਲ ਕਰਨ ਦੀ ਸ਼ਕਤੀ। ਉਮਰ ਦੇ ਵਧਣ ਦੇ ਨਾਲ ਨਾਲ ਸਾਡੀ ਇਹ ਜਿਹੜੀ ਸ਼ਕਤੀ ਹੈ ਘੱਟ ਹੋਣ ਲੱਗਦੀ ਹੈ, ਪਰ ਤੁਸੀਂ ਇਹ ਵੇਖਿਆ ਹੋਵੇਗਾ ਕਿ ਕੁਝ ਲੋਕ ਉਮਰ ਵਧਣ ਦੇ ਨਾਲ ਨਾਲ ਹੋਰ ਵੀ ਸਮਾਰਟ ਹੋਣ ਲੱਗਦੇ ਨੇ ਤੇ ਹੋਰ ਵੀ ਚੰਗੀ ਤਰੀਕੇ ਨਾਲ ਚੀਜ਼ਾਂ ਨੂੰ ਯਾਦ ਕਰਕੇ ਰੱਖਦੇ ਨੇ। ਅਜਿਹਾ ਕਿਵੇਂ ਹੁੰਦਾ ਹੈ, ਕੀ ਸੀਕ੍ਰੇਟ ਹੈ? ਤਾਂ ਅੱਜ ਤੁਹਾਨੂੰ ਇਹ ਸੀਕ੍ਰੇਟ ਪਤਾ ਲੱਗ ਗਿਆ, ਇਹੀ ਹੈ ਉਹ ਸੀਕ੍ਰੇਟ। ਨੰਬਰ 3 ਤੇ ਹੈ ਚਾਕਲੇਟ, ਲੇਕਿਨ dark chocolate. ਇੱਕ ਸਟੱਡੀ ਵਿੱਚ ਲੋਕਾਂ ਨੂੰ 8 ਦਿਨਾਂ ਤੱਕ dark ਚਾਕਲੇਟ ਖਿਲਾਈ ਗਈ। ਇਸ ਵਿੱਚ 70% ਚਾਕਲੇਟ ਸੀ ਅਤੇ ਸਿਰਫ 30% ਹੀ ਚੀਨੀ, ਦੁੱਧ ਜਾਂ ਮੱਖਣ ਅਤੇ ਹੋਰ ਕੋਈ ਚੀਜ਼। ਉੱਥੇ ਹੀ ਆਮ ਚਾਕਲੇਟ ਵਿੱਚ ਸਿਰਫ 30% ਚਾਕਲੇਟ ਹੁੰਦੀ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਸਟੱਡੀ ਵਿੱਚ ਲੋਕਾਂ ਦੇ 177 ਜੀਨਸ ਵਿੱਚ ਬਦਲਾਵ ਦੇਖਣ ਨੂੰ ਮਿਲੇ। ਉਹਨਾਂ ਦੀ ਸੈਂਸ ਬਿਹਤਰ ਕੰਮ ਕਰ ਰਹੀ ਸੀ। dark ਚਾਕਲੇਟ ਵਿੱਚ ਵੀ ਫਲੇਵੋਨੋਇਡਸ ਹੁੰਦੇ ਨੇ। ਇਹਨਾਂ ਦੀ ਮਦਦ ਦੇ ਨਾਲ ਖੂਨ ਦਿਮਾਗ ਦੇ ਉਹਨਾਂ ਹਿੱਸਿਆਂ ਵਿੱਚ ਵੀ ਪਹੁੰਚ ਪਾਉਂਦਾ ਹੈ ਜਿੱਥੇ ਤੱਕ ਆਮ ਤੌਰ ਤੇ ਪਹੁੰਚਣਾ ਆਸਾਨ ਨਹੀਂ ਹੁੰਦਾ। ਪਲੱਸ ਪੁਆਇੰਟ ਇਹ ਕਿ dark ਚਾਕਲੇਟ ਖਾਣ ਦੇ ਨਾਲ ਮੂਡ ਵੀ ਚੰਗਾ ਰਹਿੰਦਾ ਹੈ ਅਤੇ ਯਾਦਦਾਸ਼ਤ ਵੀ। ਪਰ ਇਹਨਾਂ ਚੀਜ਼ਾਂ ਦਾ ਅਸਰ ਤਾਂ ਹੀ ਹੁੰਦਾ ਹੈ ਜੇਕਰ ਤੁਸੀਂ ਰੈਗੂਲਰ ਡਾਈਟ ਵਿੱਚ ਇਹਨਾਂ ਚੀਜ਼ਾਂ ਨੂੰ ਸ਼ਾਮਿਲ ਕਰਦੇ ਹੋ।
ਚਲੋ, ਚੰਗੀਆਂ ਚੀਜ਼ਾਂ ਦੀ ਤਾਂ ਆਪਾਂ ਗੱਲ ਕਰ ਲਈ ਤੇ ਤੁਸੀਂ ਵੀ ਚੰਗੀ ਤਰ੍ਹਾਂ ਨਾਲ ਸਮਝ ਚੁੱਕੇ ਹੋ ਕਿ ਕਿਹੜੀਆਂ ਚੀਜ਼ਾਂ ਖਾ ਕੇ ਤੁਸੀਂ ਆਪਣੇ ਆਪ ਨੂੰ, ਆਪਣੀ ਯਾਦਾਸ਼ਤ ਸ਼ਕਤੀ ਨੂੰ ਜੋ ਹੈ ਸਟਰੋਂਗ ਬਣਾ ਸਕਦੇ ਹੋ, ਵੱਧਦੀ ਉਮਰ ਦੇ ਨਾਲ ਨਾਲ ਵੀ ਲੋਕਾਂ ਨੂੰ ਹੈਰਾਨ ਕਰ ਸਕਦੇ ਹੋ ਬਈ ਇਹਨਾਂ ਨੂੰ ਇੰਨਾ ਕੁਝ ਕਿਵੇਂ ਜੋ ਹੈ ਯਾਦ ਰਹਿੰਦਾ ਹੈ, ਕਿਵੇਂ ਵੱਧਦੀ ਉਮਰ ਦੇ ਨਾਲ ਇਹ ਹੋਰ ਸਮਾਰਟ ਹੁੰਦੇ ਜਾ ਰਹੇ ਨੇ। ਤੇ ਹੁਣ ਵਾਰੀ ਹੈ ਕਿ ਆਪਾਂ ਇਹ ਵੀ ਧਿਆਨ ਜ਼ਰੂਰ ਰੱਖੀਏ ਕਿ ਕਿਹੜੀਆਂ ਚੀਜ਼ਾਂ ਤੋਂ ਅਸੀਂ ਪਰਹੇਜ਼ ਕਰਨਾ ਹੈ ਜਾਂ ਫਿਰ ਆਪਣੀ ਡਾਈਟ ਦੇ ਵਿੱਚ ਹੌਲੀ-ਹੌਲੀ ਇਹਨਾਂ ਨੂੰ ਘਟਾ ਦੇਣਾ ਹੈ ਤਾਂ ਕਿ ਸਾਡੀ ਦਿਮਾਗ ਦੀ ਸ਼ਕਤੀ ਤੇ ਇਸ ਦਾ ਕੋਈ ਵੀ ਮਾੜਾ ਪ੍ਰਭਾਵ ਨਾ ਪਵੇ। ਪਹਿਲਾਂ ਵੇਖਦੇ ਹਾਂ ਇਹ ਜਾਣਕਾਰੀ।
ਇਸ ਲਿਸਟ ਵਿੱਚ ਪਹਿਲੇ ਨੰਬਰ ਤੇ ਹੈ ਚੀਨੀ। ਚੀਨੀ ਤੁਹਾਨੂੰ ਜਿੰਨਾ ਹੋ ਸਕੇ ਇਸ ਦਾ ਇਸਤੇਮਾਲ ਘੱਟ ਜਾਂ ਫਿਰ ਨਹੀਂ ਕਰਨਾ ਚਾਹੀਦਾ। ਮੈਦਾ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰੋਸੈਸਡ ਫੂਡ, ਅੱਜਕੱਲ੍ਹ ਅਸੀਂ ਦੇਖਦੇ ਹਾਂ ਕਿ ਬੱਚੇ ਹੋਣ ਜਾਂ ਵੱਡੇ, ਸਭ ਨੂੰ ਖਾਣ ਦੇ ਵਿੱਚ ਫਾਸਟ ਫੂਡ ਜਾਂ ਮੈਦੇ ਦੀਆਂ ਬਣੀਆਂ ਚੀਜ਼ਾਂ ਬਹੁਤ ਸਵਾਦ ਲੱਗਦੀਆਂ ਨੇ, ਪਰ ਇਹ ਤੁਹਾਡੇ ਦਿਮਾਗ ਦੇ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਨੇ। ਡੀਪ ਫਰਾਈਡ ਫੂਡ ਵੀ ਨਹੀਂ ਖਾਣਾ ਚਾਹੀਦਾ ਜੇਕਰ ਤੁਸੀਂ ਆਪਣੇ ਦਿਮਾਗ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ।
ਤਾਂ ਤੁਸੀਂ ਵੇਖਿਆ ਹੈ ਕਿ ਕਿੰਨੇ ਹਾਨੀਕਾਰਕ ਜਾਂ ਕਿੰਨੇ ਬੈਡ ਇਫੈਕਟਸ ਹੁੰਦੇ ਨੇ ਅਜਿਹੇ ਫੂਡ ਦੇ, ਜਿਵੇਂ ਕਿ ਚੀਨੀ ਹੋ ਗਈ ਜਾਂ ਫਿਰ ਗੱਲ ਕੀਤੀ ਗਈ ਹੈ ਪ੍ਰੋਸੈਸਡ ਫੂਡ ਦੀ ਜਾਂ ਫਿਰ ਫਰਾਈ ਫੂਡ ਦੀ, ਕਿਉਂਕਿ ਨਾਰਮਲੀ ਬੱਚਿਆਂ ਨੂੰ ਤਾਂ ਇਹ ਚੀਜ਼ਾਂ ਖਾਣੀਆਂ ਪਸੰਦ ਹੀ ਹੁੰਦੀਆਂ, ਵੱਡਿਆਂ ਨੂੰ ਵੀ ਅੱਜ ਕੱਲ੍ਹ ਇਹ ਕਾਫੀ ਕੁਝ ਟੇਸਟੀ ਲੱਗਦਾ ਹੈ। ਤਾਂ ਤੁਸੀਂ ਸਮਝ ਗਏ ਹੋ ਕਿ ਤੁਹਾਡਾ ਮੂੰਹ ਦਾ ਸਵਾਦ ਜਿਹੜਾ ਹੈ ਤੁਹਾਡੇ ਦਿਮਾਗ ਨੂੰ ਕਿਤੇ ਨਾ ਕਿਤੇ ਕਮਜ਼ੋਰ ਜ਼ਰੂਰ ਕਰਦਾ ਹੈ। ਸੋ ਚੰਗੀਆਂ ਚੀਜ਼ਾਂ ਖਾਣ ਦੀ ਆਦਤ ਪਾਓ। ਜੇ ਕੋਈ ਅੱਜ ਆਪਾਂ ਸਪੈਸ਼ਲੀ 3 ਸੁਪਰ ਫੂਡਸ ਦੀ ਗੱਲ ਕੀਤੀ ਹੈ ਜੋ ਤੁਹਾਡੇ ਦਿਮਾਗ ਦੀ ਯਾਦਾਸ਼ਤ ਸ਼ਕਤੀ ਨੂੰ, ਉਸਦੀ ਵਰਕਿੰਗ ਨੂੰ ਸਟਰੋਂਗ ਕਰਦੇ ਨੇ।
ਤੁਸੀਂ ਸਮਝ ਗਏ ਹੋ ਕਿ ਉਹ ਕਿਹੜੀਆਂ ਚੀਜ਼ਾਂ ਨੇ। ਤੇ I hope ਕਿ ਤੁਸੀਂ ਇਸੇ ਤਰੀਕੇ ਨਾਲ ਆਪਣੀ ਡਾਈਟ ਨੂੰ healthy diet ਵਿੱਚ ਜ਼ਰੂਰ ਤਬਦੀਲ ਕਰੋਗੇ, ਤਾਂ ਕਿ ਤੁਸੀਂ ਤੇ ਤੁਹਾਡਾ ਪਰਿਵਾਰ ਜੋ ਹੈ ਤੰਦਰੁਸਤ ਜੀਵਨ ਬਤੀਤ ਕਰ ਸਕੇ। ਅੱਗੋਂ ਵੀ ਤੁਹਾਡੇ ਲਈ ਇਸੇ ਤਰ੍ਹਾਂ ਹੋਰ ਅਸੀਂ ਵਧੀਆ ਵਧੀਆ ਜਾਣਕਾਰੀ ਇਕੱਠੀ ਕਰਕੇ ਸਿਹਤਮੰਦ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਮੇਰੇ ਨਾਲ ਸਾਂਝੇ ਕਰਿਓ, ਔਰ ਤਾਂ ਕਿ ਮੈਂ ਅੱਗੋਂ ਹੋਰ ਉਹਨਾਂ ਟੌਪਿਕਸ ਉੱਪਰ ਵੀਡੀਓਜ਼ ਵੀ ਬਣਾਉਂਦੀ ਰਵਾਂ ਇਸੇ ਤਰ੍ਹਾਂ, ਤੇ ਹੋਰ ਮਾਹਿਰ ਡਾਕਟਰਸ ਨਾਲ ਵੀ ਗੱਲਬਾਤ ਕਰਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹੀਏ। ਸੋ ਹੁਣ ਤੱਕ ਅਗਰ ਫੇਸਬੁੱਕ ਤੇ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫੋਲੋ ਕਰ ਲਓ ਜੀ। YouTube ਤੇ Health Advice with Harjot Kaur YouTube channel ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ, ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਾਡੀ ਬਾਡੀ ਦਾ ਪੂਰਾ ਸਰਕਟ ਸਾਡੇ ਦਿਮਾਗ ਦੇ ਨਾਲ ਜਾ ਕੇ ਜੁੜਿਆ ਹੋਇਆ ਹੈ। ਦਿਮਾਗ ਨੂੰ ਅਸੀਂ ਆਪਣੀ ਬਾਡੀ ਦਾ ਪਾਵਰ ਹਾਊਸ ਵੀ ਕਹਿ ਸਕਦੇ ਹਾਂ। ਅਖਰੋਟ ਦੀ ਤਰ੍ਹਾਂ ਦਿਖਣ ਵਾਲੇ ਸਾਡੇ ਦਿਮਾਗ ਦੀ ਮਦਦ ਦੇ ਨਾਲ ਹੀ ਅਸੀਂ ਦੇਖ, ਸੁਣ ਜਾਂ ਚੱਲ ਸਕਦੇ ਹਾਂ, ਤਿਕੜਮ ਲਗਾ ਸਕਦੇ ਹਾਂ, ਕਿਸੇ ਦੇ ਨਾਲ ਗੁੱਸਾ ਤਾਂ ਕਿਸੇ ਦੇ ਨਾਲ ਪਿਆਰ ਕਰ ਸਕਦੇ ਹਾਂ। ਸਾਡੀਆਂ ਯਾਦਾਂ, ਉਮੀਦਾਂ ਸਾਰੀਆਂ ਇਸ ਦਿਮਾਗ ਦੇ ਵਿੱਚ ਹੀ ਤਾਂ ਲੁਕੀਆਂ ਰਹਿੰਦੀਆਂ ਨੇ। ਸਾਡੀ ਬਾਡੀ ਦੀ 20% ਐਨਰਜੀ ਦਾ ਇਸਤੇਮਾਲ ਸਾਡਾ ਦਿਮਾਗ ਹੀ ਤਾਂ ਕਰਦਾ ਹੈ। ਸਾਡੇ ਦਿਮਾਗ ਦੀ ਨਿਊਰੋਨ ਨਾਮ ਦੀਆਂ ਕੋਸ਼ਿਕਾਵਾਂ ਹੁੰਦੀਆਂ ਨੇ ਅਤੇ ਉਹ ਇਸ ਐਨਰਜੀ ਨੂੰ ਇਸਤੇਮਾਲ ਕਰਦੀਆਂ ਨੇ। ਇਸ ਐਨਰਜੀ ਦੀ ਜ਼ਰੂਰਤ ਇਹਨਾਂ ਨਿਊਰੋਨਸ ਨਾਮ ਦੀਆਂ ਕੋਸ਼ਿਕਾਵਾਂ ਨੂੰ ਲਗਾਤਾਰ ਰਹਿੰਦੀ ਹੈ। ਤਕਰੀਬਨ 86 ਅਰਬ ਨਿਊਰੋਨ ਸਾਡੇ ਦਿਮਾਗ ਦੇ ਵਿੱਚ ਹੁੰਦੇ ਨੇ। ਇਹ ਸਾਰੇ ਨਿਊਰੋਨ ਇੱਕ ਦੂਜੇ ਦੇ ਨਾਲ ਜੁੜੇ ਰਹਿੰਦੇ ਨੇ। ਸਾਰੇ ਨਿਊਰੋਨਸ ਦਾ ਇੱਕ ਦੂਜੇ ਦੇ ਨਾਲ ਸਹੀ ਕਨੈਕਸ਼ਨ ਹੋਣ ਤੇ ਹੀ ਤਾਂ ਸਾਡੀ ਬਾਡੀ ਸਹੀ ਢੰਗ ਦੇ ਨਾਲ ਕੰਮ ਕਰ ਪਾਉਂਦੀ ਹੈ ਅਤੇ ਇਸੀ ਕਨੈਕਸ਼ਨ ਨੂੰ ਸਹੀ ਢੰਗ ਨਾਲ ਬਣਾਏ ਰੱਖਣ ਦੇ ਲਈ ਲੱਗਦੀ ਹੈ ਸਭ ਤੋਂ ਜ਼ਿਆਦਾ ਐਨਰਜੀ, ਕਿਉਂਕਿ ਇਹਨਾਂ ਕਨੈਕਸ਼ਨਸ ਦੇ ਨਾਲ ਹੀ ਹਰ ਨਿਊਰੋਨ ਨੂੰ ਮਿਲਦੇ ਨੇ ਇਲੈਕਟ੍ਰਿਕ ਸਿਗਨਲ। ਕਿਸੇ ਇੱਕ ਵੀ ਕਨੈਕਸ਼ਨ ਵਿੱਚ ਖਰਾਬੀ ਦੇ ਨਾਲ ਪੂਰਾ ਸਿਸਟਮ ਖਰਾਬ ਹੋ ਸਕਦਾ ਹੈ। ਦਿਮਾਗ ਦਾ ਹਰ ਹਿੱਸਾ ਅਲੱਗ-ਅਲੱਗ ਕੰਮ ਕਰਦਾ ਹੈ।